ਮੈਨੂੰ ਪਿਆਸ ਲੱਗੀ, ਮੈਨੂੰ ਜਲ ਚਾਹੀਦਾ ਹੈ। ਗੁਰੂ ਨਾਨਕ ਸਾਹਿਬ ਨੇ ਕਿਹਾ, ਭਾਈ ਮਰਦਾਨਿਆ, ਪਹਾੜੀ ਚੜ੍ਹ ਕੇ ਉੱਪਰ ਵਲੀ ਕੰਧਾਰੀ ਦੇ ਕੋਲ ਜਾ। ਉਸ ਸਮੇਂ ਪਹਾੜ ਦੀ ਚੋਟੀ ਤੇ ਇੱਕ ਪੀਰ ਰਹਿੰਦੇ ਸਨ, ਵਲੀ ਕੰਧਾਰੀ ਨਾਂ ਸੀ ਉਹਨਾਂ ਦਾ। ਉਹਨਾਂ ਦੇ ਕੋਲ ਇੱਕ ਪਾਣੀ ਦਾ ਖੂਹ ਸੀ, ਦੂਰੋਂ ਦੂਰੋਂ ਲੋਕ ਪਾਣੀ ਲੈਣ ਵਾਸਤੇ, ਜਲ ਲੈਣ ਵਾਸਤੇ ਉੱਤੇ ਜਾਂਦੇ ਸਨ। ਤੇ ਭਾਈ ਮਰਦਾਨੇ ਜੀ ਨੇ ਕਿਹਾ, ਬਾਬਾ ਜੀ, ਮੈਨੂੰ ਪਿਆਸ ਲੱਗੀ, ਮੈਨੂੰ ਜਲ ਚਾਹੀਦਾ। ਗੁਰੂ ਨਾਨਕ ਸਾਹਿਬ ਨੇ ਕਿਹਾ, ਭਾਈ ਮਰਦਾਨਿਆ, ਪਹਾੜੀ ਚੜ੍ਹ ਕੇ ਉੱਪਰ ਵਲੀ ਕੰਧਾਰੀ ਦੇ ਕੋਲ ਜਾ, ਉਹਨਾਂ ਨੂੰ ਕਹਿ, ਮੈਂ ਗੁਰੂ ਨਾਨਕ ਸਾਹਿਬ ਦੇ ਨਾਲ ਆਇਆ, ਮੈਨੂੰ ਜਲ ਦੇ ਦਿਓ। ਜਦ ਭਾਈ ਮਰਦਾਨਾ ਜੀ ਪਹਾੜ ਚੜ੍ਹ ਕੇ ਉੱਪਰ ਗਏ, ਇਹਨਾਂ ਨੇ ਉਹਨਾਂ ਨੂੰ ਕਿਹਾ, ਵਲੀ ਕੰਧਾਰੀ ਨੂੰ, ਮੈਂ ਗੁਰੂ ਨਾਨਕ ਸਾਹਿਬ ਦੇ ਨਾਲ ਆਇਆ, ਮੈਨੂੰ ਜਲ ਦੇ ਦਿਓ। ਵਲੀ ਕੰਧਾਰੀ ਨੇ ਕ੍ਰੋਧ ਵਿੱਚ ਆ ਕੇ, ਹੰਕਾਰ ਵਿੱਚ ਆ ਕੇ ਗੱਲ ਕੀਤੀ ਕਿ ਗੁਰੂ ਨਾਨਕ ਸਾਹਿਬ ਜਿਹੜੇ ਨੇ, ਇਤਨੇ ਪਹੁੰਚੇ ਹੋਏ ਪੀਰ ਨੇ, ਇਤਨੇ ਪਹੁੰਚੇ ਵਲੀ ਨੇ, ਉਹ ਆਪ ਪਾਣੀ ਨਹੀਂ ਪੈਦਾ ਕਰ ਸਕਦੇ? ਗੱਲ ਕਰਕੇ ਉਹਨਾਂ ਨੇ ਬਗੈਰ ਪਾਣੀ ਦਿੱਤਿਆਂ, ਬਗੈਰ ਜਲ ਦਿੱਤਿਆਂ ਭਾਈ ਮਰਦਾਨਾ ਜੀ ਨੂੰ ਵਾਪਸ ਤੋਰ ਦਿੱਤਾ। ਗੁਰੂ ਨਾਨਕ ਸਾਹਿਬ ਨੇ ਭਾਈ ਮਰਦਾਨਾ ਜੀ ਨੂੰ ਤਿੰਨ ਦਫਾ ਉੱਪਰ ਭੇਜਿਆ ਕਿ ਸ਼ਾਇਦ ਉਹਨਾਂ ਦੇ ਲਹਿਜੇ ਵਿੱਚ ਨਰਮੀ ਆ ਜਾਏ ਤੇ ਉਹ ਜਲ ਦੇ ਦੇਣ। ਪਰ ਵਲੀ ਕੰਧਾਰੀ ਦਾ ਤਿੰਨੋਂ ਦਫਾ ਇਹੀ ਜਵਾਬ ਸੀ ਕਿ ਤੁਹਾਡੇ ਲਈ ਜਲ ਨਹੀਂ ਹੈ, ਗੁਰੂ ਨਾਨਕ ਸਾਹਿਬ ਨੂੰ ਕਹੋ ਕੋਈ ਆਪਣੀ ਕਰਾਮਾਤ ਵਿਖਾ ਕੇ ਜਲ ਪੈਦਾ ਕਰ ਲੈਣ। ਤੀਸਰੀ ਦਫਾ ਜਦ ਭਾਈ ਮਰਦਾਨਾ ਜੀ ਵਾਪਸ ਆਏ, ਉਹਨਾਂ ਨੇ ਕਿਹਾ, ਬਾਬਾ ਜੀ, ਉਹ ਕਿਸੇ ਵੀ ਹਾਲਤ ਵਿੱਚ ਜਲ ਦੇਣ ਨੂੰ ਤਿਆਰ ਨਹੀਂ ਹਨ, ਤੁਸੀਂ ਕੁਝ ਕਿਰਪਾ ਕਰੋ। ਸਮੇਂ ਤੇ ਖਲੋ ਕੇ ਗੁਰੂ ਨਾਨਕ ਸਾਹਿਬ ਨੇ ਅਰਦਾਸ ਕੀਤੀ। ਅਰਦਾਸ ਕਰਨ ਤੋਂ ਬਾਅਦ ਜ਼ਮੀਨ ਦੇ ਵਿੱਚ ਇੱਕ ਲਾਠੀ ਮਾਰੀ ਇੱਥੇ ਤੇ ਜ਼ਮੀਨ ਦੇ ਵਿੱਚੋਂ ਜਲ ਨਿਕਲਣ ਲੱਗ ਪਿਆ। ਭਾਈ ਮਰਦਾਨਾ ਜੀ ਨੂੰ ਕਿਹਾ, ਜਲ ਛਕੋ। ਜਦ ਉੱਪਰ ਵਲੀ ਕੰਧਾਰੀ ਨੇ ਵੇਖਿਆ ਕਿ ਉਹਨਾਂ ਦਾ ਜਿਹੜਾ ਪਾਣੀ ਦਾ ਖੂਹ ਹੈ, ਉਹਦਾ ਲੈਵਲ ਡਾਊਨ ਹੋ ਰਿਹਾ, ਪਾਣੀ ਸੁੱਕ ਰਿਹਾ, ਉਹਨਾਂ ਨੂੰ ਬਹੁਤ ਗੁੱਸਾ ਆਇਆ। ਗੁੱਸੇ ਵਿੱਚ ਆ ਕੇ ਉਹਨਾਂ